ਕੀ ਤੁਸੀਂ ਕਦੇ ਗੁਰਦੁਆਰਾ ਸਾਹਿਬ ਵਿੱਚ ਲੂਣ ਅਤੇ ਝਾੜੂ ਚੜਾਉਂਦੇ ਹੋ ਜਾਂ ਤੁਸੀਂ ਅਕਸਰ ਬਹੁਤ ਸਾਰੇ ਲੋਕਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਲੂਣ ਅਤੇ ਝਾੜੂ ਚੜਾਉਂਦੇ ਵਿਖਿਆ ਹੋਵੇਗਾ ਤੁਸੀਂ ਕਦੇ ਸੋਚਿਆ ਹੈ ਕਿ ਇਸ ਪਿੱਛੇ ਦਾ ਇਤਿਹਾਸ ਕੀ ਹੈ ਇਸ ਦਾ ਕੀ ਅਰਥ ਹੈ ਲੋਕ ਝਾੜੂ ਅਤੇ ਲੂਣ ਗੁਰਦੁਆਰਾ ਸਾਹਿਬ ਕਿਉਂ ਚੜਾਉਂਦੇ ਹਨ ਅੱਜ ਅਸੀਂ ਇਸ ਬਾਰੇ ਇੱਕ ਬਹੁਤ ਹੀ ਖੂਬਸੂਰਤ ਇਤਿਹਾਸ ਬਾਰੇ ਜਾਣਾਂਗੇ ਇਹ ਪ੍ਰਥਾ ਉਦੋਂ ਤੋਂ ਸ਼ੁਰੂ ਹੋਈ ਹੈ ਜਦੋਂ ਭਾਈ ਲੈਣਾ ਜੀ ਜੋ ਬਾਅਦ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਲਈ ਜਾ ਰਹੇ ਸਨ ਜਦੋਂ ਉਹ ਤਿਆਰ ਹੋ ਰਹੇ ਸਨ ਤਾਂ ਉਹਨਾਂ ਬੀਵੀ ਜੀ ਨੇ ਉਹਨਾਂ ਨੂੰ ਕਿਹਾ ਸ਼ਰਮੀ ਜੀ ਤੁਸੀਂ ਗੁਰੂ ਨਾਨਕ ਦੇਵ ਜੀ ਕੋਲ ਜਾ ਰਹੇ ਹੋ ਪਰ ਖਾਲੀ ਹੱਥ ਨਾ ਜਾਓ ਇਹ ਲੂਣ ਅਤੇ ਝਾੜੂ ਨਾਲ ਲੈ ਜਾਓ ਪਾਈ ਲੈਣਾ ਜੀ ਇਹ ਸੁਣ ਕੇ ਹੈਰਾਨ ਹੋਏ ਪਰ ਉਹਨਾਂ ਨੇ ਮਾਦਾ ਖੀਵੀ ਜੀ ਦੀ ਕਹੀ ਗੱਲ ਨੂੰ ਮੰਨ ਲਿਆ ਇਸ ਦੇ ਪਿੱਛੇ ਬਹੁਤ ਹੀ ਡੂੰਘਾ ਅਧਿਆਤਮਿਕ ਅਰਥ ਛੁਪਿਆ ਹੋਇਆ ਹੈ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਮਿੱਠੀਆਂ ਚੀਜ਼ਾਂ ਖਾਂਦੇ ਹਾਂ ਤਾਂ ਥੋੜੀ ਦੇਰ ਬਾਅਦ ਹੀ ਸਾਡਾ ਮਨ ਭਰ ਜਾਂਦਾ ਹੈ ਪਰ ਲੂਣ ਵਾਲੀਆਂ ਚੀਜ਼ਾਂ ਖਾ ਕੇ ਮਨ ਕਦੇ ਨਹੀਂ ਭਰਦਾ ਇਸੇ ਤਰ੍ਹਾਂ ਮਾਦਾ ਖੀਵੀ ਜੀ ਨੇ ਇਹ ਲੂਣ ਪਾਈ ਲੈਣਾ ਜੀ ਨੂੰ ਦਿੱਤਾ ਅਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਲਈ ਕਿਹਾ ਕਿ ਗੁਰੂ ਸਾਹਿਬ ਜੀ ਜਿਵੇਂ ਲੂਣ ਖਾਂਦੇ ਆ ਸਾਡਾ ਮਨੇ ਹੀ ਅਖਦਾ ਉਸੇ ਤਰ੍ਹਾਂ ਅਸੀਂ ਤੁਹਾਡੀ ਸੇਵਾ ਕਰਦੇ ਕਦੇ ਨਾ ਕੀਏ ਅਤੇ ਹੁਣ ਝਾੜੂ ਬਾਰੇ ਜਾਣਦੇ ਹਾਂ ਝਾੜੂ ਦਾ ਇਸਤੇਮਾਲ ਅਸੀਂ ਸਾਰੇ ਘਰਾਂ ਵਿੱਚੋਂ ਗੰਦਗੀ ਅਤੇ ਮੈਲ ਸਾਫ਼ ਕਰਨ ਲਈ ਕਰਦੇ ਹਾਂ ਮਾਦਾ ਖੀਵੀ ਜੀ ਨੇ ਝਾੜੂ ਦੇ ਕੇ ਇਹ ਸੰਦੇਸ਼ ਦਿੱਤਾ ਹੈ ਕਿ ਗੁਰੂ ਸਾਹਿਬ ਜੀ ਜਿਵੇਂ ਇਹ ਝਾੜੂ ਘਰ ਦੀ ਗੰਦਗੀ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਤੁਸੀਂ ਆਪਣੀ ਕਿਰਪਾ ਦਾ ਝਾੜੂ ਮਾਰ ਕੇ ਸਾਡੇ ਮਨਾਂ ਵਿੱਚੋਂ ਹੰਕਾਰ ਕਾਮ ਕ੍ਰੋਧ ਅਤੇ ਹੋਰ ਬੁਰਾਈਆਂ ਦੀ ਮੈਲ ਨੂੰ ਬਾਹਰ ਕੱਢ ਦਿਓ ਸੋ ਇਸ ਤਰ੍ਹਾਂ ਲੂਣ ਅਤੇ ਝਾੜੂ ਸਿਰਫ ਚੀਜ਼ਾਂ ਨਹੀਂ ਹਨ ਬਲਕਿ ਇਹ ਨਿਮਰਤਾ ਸੇ